ਖਾਸ ਤੌਰ ਤੇ ਜਦੋਂ NRI ਆ, ਉਹ ਡਰਦਾ ਪੰਜਾਬ ਨਹੀਂ ਜਾਂਦਾ ਹੁਣ।
ਵਾਹਿਗੁਰੂ ਜੀ, ਮੇਰਾ ਨਾਮ ਗੁਰਭੇਜ ਸਿੰਘ ਮੁਰਾਦਪੁਰ ਤੋਂ ਬੋਲਦੇ ਹਾਂ ਵਾਹਿਗੁਰੂ ਜੀ।
ਉਹ ਕਈ ਵਾਰੀ ਨਾ ਚੰਡੀਗੜ੍ਹ ਆਪਣੇ ਜਿਨ੍ਹਾਂ ਦੇ ਫਲੈਟ ਲਏ ਹੋਏ, ਉੱਥੇ ਰਹਿ ਰਹਿ ਕੇ ਮੁੜ ਆਉਂਦੇ, ਕਿਉਂਕਿ ਪਿੰਡਾਂ ਦੇ ਵਿੱਚ ਪਿੰਡ ਵਾਲੇ ਹੀ ਰੇਕੀ ਕਰ ਲੈਂਦੇ ਵੀ ਫਲਾਨਾ ਬੰਦਾ ਬਾਹਰੋਂ ਆਇਆ ਹੋਇਆ, ਉਹਨੂੰ ਕਾਲ ਕਰੋ ਵੀ ਇਹਦਾ ਮੰਗ ਲਓ, 25 ਲੱਖ ਰੁਪਏ ਮੰਗ ਲਓ।
Gurudwara Rog Niwaran Sahib Uppli Chatthe road Sunam, ਜਿਨ੍ਹਾਂ ਦੀ ਦੇਖ ਰੇਖ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਅਮਰੀਕ ਸਿੰਘ ਜੀ ਸ਼ਾਦੀ ਹਰੀ ਸੁਨਾਮ ਵਾਲੇ ਕਰ ਰਹੇ ਨੇ ਵਾਹਿਗੁਰੂ ਜੀ।
ਔਰ ਗੋਲੀਆਂ ਚੱਲਦੀਆਂ ਉੱਥੇ। ਜੇ ਹੁਣ ਪਿਛਲੇ ਮਾਹੌਲ ਦੀ ਗੱਲ ਕਰ ਲਈਏ ਤਾਂ ਇਸੇ ਸਰਕਾਰ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੀ ਸੰਦੀਪ ਨੰਗਲ ਅੰਬੀਆਂ ਤੇ ਗੋਲੀਆਂ ਚੱਲੀਆਂ, ਸਿੱਧੂ ਮੂਸੇਵਾਲੇ ਤੇ ਗੋਲੀਆਂ ਚੱਲੀਆਂ, ਹੁਣ ਰਾਣਾ ਬਲਾਚੌਰ ਕਬੱਡੀ ਵਾਲਾ ਸੀ, ਉਹਦੇ ਤੇ ਗੋਲੀਆਂ ਚੱਲੀਆਂ।
ਮੈਨੂੰ ਇਸ ਗੁਰੂ ਘਰ ਨਾਲ ਤਕਰੀਬਨ 1 ਸਾਲ ਹੋ ਗਿਆ ਜੁੜੇ ਨੂੰ ਵਾਹਿਗੁਰੂ ਜੀ। ਬੀਬੀ ਜਸਵੀਰ ਕੌਰ ਮਹਿਲ ਕਲਾਂ ਜੋ ਸਾਡੇ ਰਿਸ਼ਤੇ 'ਚ ਭੈਣ ਨੇ, ਬਹੁਤ ਸਤਿਕਾਰਯੋਗ ਜੀ, ਉਹਨਾਂ ਨੇ ਸਾਡੇ ਪਰਿਵਾਰ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਇਸ ਗੁਰੂ ਘਰ ਨਾਲ ਜੋੜਿਆ ਸੀ ਵਾਹਿਗੁਰੂ।
ਔਰ ਬਹੁਤ ਸਾਰੇ ਮੰਨ ਲਓ ਅਸੀਂ ਦੇਖਦੇ ਫਰੌਤੀ ਦੇ ਸਾਨੂੰ ਪਤਾ ਲੱਗਦਾ ਬਾਹਰ ਦੀਆਂ ਫਰੌਤੀਆਂ ਸੀ। ਬਹੁਤ NRI ਕਹਿੰਦਾ ਵੀ ਕੀ ਕਰਨਾ ਹਾਲੇ ਪੰਜਾਬ ਜਾ ਕੇ, ਤੇ ਨਾਮ ਲੱਗ ਰਿਹਾ ਮੌਜੂਦਾ ਸਰਕਾਰ ਦਾ।
ਪ੍ਰੈਕਟੀਕਲ ਦੇ ਵਾਹਿਗੁਰੂ ਜੀ ਬਹੁਤ ਹੋ ਰਹੇ ਨੇ ਇੱਕ ਸਾਲ ਦੇ ਵਿੱਚ ਵਿੱਚ ਵਾਹਿਗੁਰੂ।
ਜੇ ਮੌਜੂਦਾ ਸਰਕਾਰ ਦੇ ਲੀਡਰਾਂ ਦੇ ਨਾਲ ਗੱਲ ਕਰਦੇ ਤਾਂ ਉਹ ਕਹਿੰਦੇ ਵੀ ਇਹ ਜਿਹੜਾ ਗੈਂਗਸਟਰਵਾਦ ਆ ਨਾ, ਇਹ ਅਕਾਲੀ ਦਲ ਦੀ ਔਰ ਕਾਂਗਰਸ ਦੀ ਦੇਣ ਹੈ।
ਬਹੁਤ ਕੰਮ ਬਣਿਆ ਬਾਹਰ ਬੱਚਿਆਂ ਦੇ ਵੀ PR ਨੂੰ ਲੈ ਕੇ ਜੀ ਵਾਹਿਗੁਰੂ ਜੀ।
ਅਕਾਲੀ ਦਲ ਵੇਲੇ ਐਸਵਾਈ ਸੀ, ਕਾਂਗਰਸ ਵੇਲੇ ਯੂਥ ਕਾਂਗਰਸ ਸੀ, ਔਰ ਉਸ ਯੂਥ ਦੇ ਵਿੱਚੋਂ ਨਿਕਲਿਆ ਹੋਇਆ ਇਹ ਮੁੰਡਾ ਜਿਹੜਾ ਗੈਂਗਸਟਰ ਬਣਿਆ।
ਹੁਣ ਇੱਕ ਥੋੜੇ ਦਿਨਾਂ ਦਾ ਪ੍ਰੈਕਟੀਕਲ ਹੈ ਜੀ। ਦਾਸ ਖੇਤੀਬਾੜੀ ਦਾ ਕੰਮ ਕਰਦਾ, ਉਹਦੇ ਨਾਲ ਥੋੜੇ ਜਿਹੇ ਪਸ਼ੂ ਰੱਖੇ ਨੇ, ਡੇਅਰੀ ਫਾਰਮ ਦਾ ਥੋੜਾ ਜਿਹਾ ਕੰਮ ਕਰਨਾ ਜੀ ਵਾਹਿਗੁਰੂ ਜੀ।
ਲੀਡਰਾਂ ਨੇ ਇਹਨਾਂ ਨੂੰ ਵਰਤਿਆ ਪਹਿਲਾਂ ਤੇ ਫਿਰ ਹੁਣ ਇਹਨਾਂ ਨੂੰ ਖੁੱਲ੍ਹੇ ਛੱਡਤਾ ਤੇ ਨਾਮ ਲੱਗ ਰਿਹਾ ਆਮ ਆਦਮੀ ਪਾਰਟੀ ਦਾ।
ਪਿਛਲੇ ਸਾਲ ਸਾਡੇ ਨਾ ਦੋ ਝੋਟੀਆਂ ਸੂਈਆਂ, ਇੱਕ ਝੋਟੀ ਨੇ ਬਹੁਤ ਸਾਨੂੰ ਖਰਾਬ ਕਰਿਆ, ਦੁੱਧ ਨਹੀਂ ਦਿੰਦੀ, ਦੁੱਧ ਚੰਗਾ ਸੀ ਥੱਲੇ ਜੀ, ਘਰ ਦੀਆਂ ਪਾਲੀਆਂ ਸੀ ਵਾਹਿਗੁਰੂ ਜੀ।
ਤੁਸੀਂ ਕਸੂਰਵਾਰ ਕਿਹਨੂੰ ਮੰਨਦੇ ਹੋ ਪੰਜਾਬ ਦੇ ਵਿੱਚ ਜਿਹੜੇ ਗੈਂਗਸਟਰ ਪਨਪ ਰਹੇ ਆ, ਉਹਨਾਂ ਮੁੰਡਿਆਂ ਦੀ ਘਰ ਵਾਪਸੀ ਕਿਵੇਂ ਹੋ ਸਕਦੀ ਹੈ? ਕੀ ਉਹਨਾਂ ਨੂੰ ਪਿੱਠ ਦਿੱਤਾ ਜਾਣਾ ਚਾਹੀਦਾ, ਉਹਨਾਂ ਦੇ ਮਨ ਦੇ ਵਿੱਚ ਡਰ ਨਾ ਹੋਵੇ ਕਿ ਅਸੀਂ ਸਰੈਂਡਰ ਕਰਾਂਗੇ, ਸਾਨੂੰ ਉੱਥੇ ਜੇਲ੍ਹਾਂ ਦੇ ਵਿੱਚ ਜਾਂ ਇੱਥੇ ਸਾਡੇ ਤੇ ਤਸ਼ੱਦਦ ਹੋਵੇਗਾ।
ਇਸ ਸਾਲ ਫਿਰ ਸੂਈ ਉਹ ਤਿੰਨ ਹੋਰ ਤਿੰਨ ਸੂਈਆਂ ਤੇ ਉਹੀ ਝੋਟੀ ਫਿਰ ਖਰਾਬ ਕਰਨ ਲੱਗ ਗਈ ਜੀ। ਦੁੱਧ ਹੈਗਾ ਸੀ 13-14 ਲੀਟਰ ਥੱਲੇ, ਪਰ ਥੱਲੇ ਬਹਿਣ ਨਹੀਂ ਸੀ ਦਿੰਦੀ ਜੀ, ਤੇ ਨਾ ਹੀ ਅਸੀਂ ਵੇਚ ਸਕਦੇ ਸੀ, ਕਿ ਘਰ ਦੀ ਪਾਲੀ ਜੀ ਵਾਹਿਗੁਰੂ ਜੀ।
ਉਹਨਾਂ ਨੂੰ ਗਰਾਊਂਡ ਹੋਣਾ ਚਾਹੀਦਾ। ਸਾਡੇ ਹੀ ਪਿੰਡਾਂ ਦੇ ਮੁੰਡੇ ਆ ਉਹ, ਸਾਡੇ ਹੀ ਘਰਾਂ ਦੇ ਮੁੰਡੇ ਆ ਸਾਰਿਆਂ ਦੇ, ਸਾਡੇ ਆਪਣੇ ਕਾਲਜਾਂ ਦੇ, ਤੁਹਾਡੇ ਕਾਲਜਾਂ ਦੇ ਕੋਈ ਯੂਨੀਵਰਸਿਟੀ ਚੋਂ ਗਿਆ, ਤੁਹਾਡੀਆਂ ਪਾਰਟੀਆਂ ਨੇ ਯੂਥ ਲੀਡਰ, ਤੁਸੀਂ MLA ਬਣ ਗਏ, ਪਰ ਤੁਹਾਡੇ ਨਾਲ ਦੇ ਕਈ ਯੂਥ ਲੀਡਰ ਜਿਹੜੇ ਗੈਂਗਸਟਰਵਾਦ ਵਾਲੇ ਬਣੇ।
ਤੇ ਮੇਰੇ ਮਨ 'ਚ ਵਿਚਾਰ ਆਇਆ ਵਾਹਿਗੁਰੂ ਤੇ ਬਾਬਾ ਜੀ ਦਾ ਨਾ ਸਮਾਗਮ ਸੀ 7 ਤਰੀਕ ਦਾ ਹਰਿਆਣੇ 'ਚ ਪਿੰਡ ਸੰਦੋਕੀ ਜੀ।
ਕਿਵੇਂ ਵੇਖਦੇ ਹੋ ਸਾਰੇ ਮਾਹੌਲ?
ਮਨ 'ਚ ਵਿਚਾਰ ਆਈ ਵੀ ਚਲੋ ਮਹਾਂਪੁਰਸ਼ਾਂ ਨੂੰ ਦੁੱਧ ਛਕਾਣੇ, ਨਾਲ ਜਥਾ ਹੁੰਦਾ ਮਹਾਂਪੁਰਸ਼ਾਂ ਦਾ ਜੀ।
ਵੈਸੇ ਜਿਹੜੀ ਆਪਾਂ ਗੱਲ ਜਦੋਂ ਮੇਰੇ ਕੋਲੋਂ ਕੋਈ ਜਦੋਂ ਹੱਲ ਨਹੀਂ ਲੱਭਦਾ ਤਾਂ ਮੈਂ ਕਹਿ ਦਿੰਦਾ ਤਾਂ ਪਿਛਲਿਆਂ ਨਹੀਂ ਕੀਤਾ ਸੀਗਾ।
ਤੇ ਮਹਾਂਪੁਰਸ਼ਾਂ ਅੱਗੇ ਬੇਨਤੀ ਲਾਈ ਜੀ ਵੀ ਤੁਸੀਂ ਜਾਣ ਲੱਗੇ ਸਾਡੇ ਇੱਥੇ ਘਰੇ ਹੋ ਕੇ ਜਾਇਓ ਜੀ।
ਕੋਈ ਨਵੀਂ ਨੂੰਹ ਘਰੇ ਆਉਂਦੀ ਹੈ ਤੇ ਆਪਾਂ ਕਦੇ ਨਹੀਂ ਕਹਿੰਦੇ ਵੀ ਸਾਡੇ ਪਿੰਡ ਦਾ ਮਾਹੌਲ ਏਦਾਂ ਦਾ, ਆਪਾਂ ਕਹਿੰਦੇ ਪਿੱਛੋਂ ਪਤਾ ਨਹੀਂ ਕਿਹੜੇ ਘਰੋਂ ਕੀ ਸਿੱਖ ਕੇ ਆਈ ਹੈ, ਆਪਾਂ ਉੱਧਰ ਨੂੰ ਹੀ ਕਰੀ ਜਾਂਦੇ ਹੁੰਦੇ।
ਚਲੋ ਧੁੰਦ ਤਾਂ ਬਹੁਤ ਸੀ, ਮਹਾਂਪੁਰਸ਼ ਫਿਰ ਵੀ ਆ ਗਏ ਜੀ, 9 ਵਜੇ ਸਾਡੇ ਘਰ ਆ ਗਏ ਜੀ। ਤੇ ਬਹੁਤ ਖੁਸ਼ੀ ਹੋਈ ਮਨ ਨੂੰ ਜੀ।
ਉਹੀ ਹਾਲ ਇਹ ਹੁਣ ਆਪਾਂ ਕਹਿ ਦਿੰਦੇ ਹਾਂ ਵੀ ਇਹ ਤਾਂ ਜੀ ਅਕਾਲੀਆਂ ਦੇ ਵੇਲੇ ਕਾਂਗਰਸ ਦੇ, ਇਹ ਗੱਲ ਜਿਹੜੀ ਮੈਂ
ਪ੍ਰਸ਼ਾਦਾ ਪਾਣੀ ਮਹਾਂਪੁਰਸ਼ਾਂ ਨੇ ਛਕਾਇਆ, ਨਾਲ ਜਥੇ ਆਏ ਪੰਜ ਸਿੰਘ ਜੀ। ਤੇ ਵਾਹਿਗੁਰੂ ਜੀ ਅਸੀਂ ਦੁੱਧ ਛਕਾਇਆ ਜੀ।
ਦੋ ਰਾਹਾਂ ਨਹੀਂ ਮੰਨਦਾ ਵੀ ਨਹੀਂ ਮੁੰਡੇ ਕਾਂਗਰਸ ਦੇ ਵਿੱਚ ਨਹੀਂ ਉੱਦਾਂ ਦੇ ਮੁੰਡੇ ਹੋਣਗੇ, ਯੂਥ ਕਾਂਗਰਸ ਵਿੱਚ ਨਹੀਂ ਉੱਦਾਂ ਦੇ ਮੁੰਡੇ ਹੋਣਗੇ।
ਵਾਹਿਗੁਰੂ ਜੀ ਅਸੀਂ ਕੋਈ ਮਨ ਦੇ ਵਿੱਚ ਨਾ ਕੋਈ ਅਰਦਾਸ ਬੇਨਤੀ ਨਹੀਂ ਕਰੀ ਮੱਝ ਬਾਰੇ ਜੀ।
ਹਰ ਪਾਰਟੀਆਂ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ ਹੁੰਦੇ ਆ।
ਬਾਬਾ ਜੀ ਸਾਰਾ ਕੁਝ ਜਾਣੀ ਜਾਣਦੇ ਜੀ।
ਬੰਦਿਆਂ ਨੂੰ ਤਾਂ ਬੰਦਿਆਂ ਦੀ ਲੋੜ ਹੁੰਦੀ ਹੈ।
ਤੇ ਵਾਹਿਗੁਰੂ ਜੀ ਅਸੀਂ ਜੋ ਵੀ ਤਿਲ ਫੁੱਲ ਹੋਈ ਸੇਵਾ ਕਰੀ, ਮਹਾਂਪੁਰਸ਼ਾਂ ਨੂੰ ਪ੍ਰਸ਼ਾਦਾ ਛਕਾਇਆ, ਦੁੱਧ ਪਾਣੀ ਛਕਾਇਆ ਜੀ।
ਉੱਥੇ ਚੰਗੇ ਵੀ ਆਉਣੇ, ਮਾੜੇ ਵੀ ਆਉਣੇ, ਪਰ ਜਿਹੜੇ ਘੱਟ ਆਉਂਦੇ ਆ ਉਹ ਮਾੜੇ ਹੁੰਦੇ ਔਰ ਉਹ ਇੱਕ ਲੀਡਰ ਨੂੰ ਤਾਂ ਬੰਦਿਆਂ ਦੀ ਲੋੜ ਹੁੰਦੀ।
ਉਸ ਤੋਂ ਬਾਅਦ ਮਹਾਂਪੁਰਸ਼ ਜੀ ਘੰਟਾ ਕੁ ਰੁਕ ਕੇ ਤੇ ਆਪਣੇ ਸਮਾਗਮ ਦੇ ਅੱਗੇ ਚਲੇ ਗਏ।
ਜੇ ਉੱਥੇ ਕੋਈ ਆਇਆ ਤੇ ਮਤਲਬ ਮੈਂ ਸੱਚੀਆਂ ਦੀਆਂ ਗੱਲਾਂ ਕਰਦਾ, ਹੋ ਸਕਦਾ ਕਿਸੇ ਨੂੰ ਚੰਗਾ ਨਾ ਲੱਗੇ, ਪਰ ਇਹ ਚੀਜ਼ ਦਾ ਵਿੱਚ ਸੱਚਾਈ ਹੈ।
ਅਸੀਂ ਵੀ ਪਿੱਛੇ ਗਏ ਜੀ, ਚਲੋ ਦਰਸ਼ਨ ਕਰਕੇ ਆਏ ਸੰਗਤਾਂ ਦੇ ਉੱਥੇ ਜੀ, ਨਾਲ ਸੰਗਤ ਗਈ ਪਿੰਡੋਂ ਜੀ।
ਲੀਡਰ ਨੂੰ ਤਾਂ ਬੰਦਿਆਂ ਦੀ ਲੋੜ ਹੁੰਦੀ ਹੈ।
ਵਾਹਿਗੁਰੂ ਜੀ ਸੱਚ ਜਾਣਿਓ, ਦੂਜੇ ਦਿਨ ਹੀ ਉਹੀ ਸਾਡੀ ਝੋਟੀ ਵਾਹਿਗੁਰੂ ਜੀ ਮਤਲਬ ਆਰਾਮ ਨਾਲ ਮਿਲ ਪੈਂਦੀ ਏ ਤੇ ਦੁੱਧ ਵੀ ਬਹੁਤ ਵਧੀਆ ਦੇ ਰਹੀ ਏ, ਕੋਈ ਹਿੱਲ ਜੁਲ ਨਹੀਂ ਕਰਦੀ।
ਉਹਦੇ ਨਾਲ ਚੰਗਾ ਬੰਦਾ ਤਾਂ ਆਪਦੇ ਕੰਮ ਕਿੱਤੇ 'ਚ ਲੱਗਿਆ ਹੋਇਆ, ਉਹੋ ਜਿਹਾ ਬੰਦਾ ਹੀ ਨਾਲ ਪਹੁੰਚਿਆ, ਉਹ ਕਈ ਵਾਰੀ ਪਤਾ ਨਹੀਂ ਹੁੰਦਾ ਤੁਹਾਨੂੰ, ਤੁਹਾਡੇ ਕੋਲੋਂ ਲਾਹਾ ਵੀ ਲੈ ਜਾਂਦੇ ਤੇ ਪਰ ਤੁਸੀਂ ਇਸ ਗੱਲ ਨੂੰ ਅੱਜ ਦੇ ਮੀਡੀਆ ਨਾਲ ਕੰਪੇਅਰ ਕਰਕੇ ਵੇਖੋ ਕੀ ਅਕਾਲੀ
ਤੇ ਨਾ ਅਸੀਂ ਮਹਾਂਪੁਰਸ਼ਾਂ ਅੱਗੇ ਕੋਈ ਬੇਨਤੀ ਕਰੀ ਸੀ ਜੀ। ਮਹਾਂਪੁਰਸ਼ ਸਾਡੇ ਬਹੁਤ ਕਰਨੀ ਵਾਲੇ ਨੇ, ਸਭ ਕੁਝ ਜਾਣਦੇ ਨੇ ਜੀ, ਦਿਲਾਂ ਦੀਆਂ ਸਭ ਜਾਣਦੇ ਨੇ ਵਾਹਿਗੁਰੂ ਜੀ।
ਬਿਲਕੁਲ।
ਦਲ ਵੇਲੇ, ਕੀ ਕਾਂਗਰਸ ਵੇਲੇ ਇੰਨੀ ਬੰਦੂਕਾਂ, ਇੰਨੀਆਂ ਗੋਲੀਆਂ, ਇੰਨੇ ਗੈਂਗਸਟਰ ਹੀ ਨਹੀਂ ਕਤਲ ਹੋਏ ਜਿੰਨੇ ਅੱਜ ਹੋ ਰਹੇ ਨੇ।
ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਨੇ ਸਾਡੇ ਮਹਾਂਪੁਰਸ਼ਾਂ ਦਾ ਤੇ ਸੱਚੀ ਸਮੁੱਚੀ ਸੰਗਤ ਦਾ, ਜਿਨ੍ਹਾਂ ਨੇ ਜੁੜ ਕੇ ਸਾਨੂੰ ਬਹੁਤ ਹੀ ਆਨੰਦ ਆਇਆ ਵਾਹਿਗੁਰੂ ਜੀ।
ਤੁਸੀਂ ਹੁਣ ਇਹਨੂੰ ਉਹਦੇ ਤੇ ਛੱਡ ਦਿਓ ਜੀ ਤਾਂ ਉਹਨਾਂ ਦੇ ਪਾਏ ਹੋਏ ਬਣਾਏ ਵੇ, ਉਹਨਾਂ ਦੇ ਬਣਾਏ ਵੇ ਉਦੋਂ ਨਾ ਹੋਈਆਂ, ਇਹ ਅੱਜ ਕਿਉਂ ਹੋ ਰਹੀਆਂ?
ਸਾਰਾ ਹੀ ਪਰਿਵਾਰ ਸਾਡਾ ਵਾਹਿਗੁਰੂ ਜੀ ਸੰਗਤ ਨਾਲ ਜੁੜਿਆ। ਤੇ ਵਾਹਿਗੁਰੂ ਜੀ, ਸਾਰੀਆਂ ਸੰਗਤਾਂ ਅੱਗੇ ਇਹੀ ਬੇਨਤੀ ਹੈ ਕਿ ਆਪਾਂ ਦੁੱਖਾਂ ਨੂੰ ਲੈ ਕੇ ਜਾਂਦੇ ਹਾਂ, ਪਰ ਆਪਾਂ ਨਾਮ ਦੀ ਮੰਗ ਨਹੀਂ ਕਰਦੇ।
ਔਰ ਜਦੋਂ ਅੱਜ ਹੋ ਰਹੀਆਂ, ਕੰਟਰੋਲ ਕਰਨਾ ਸਰਕਾਰ ਦਾ ਕੰਮ ਹੈ। ਤੁਸੀਂ ਨਿਯਮ ਬਣਾਓ ਕੋਈ।
ਵਾਹਿਗੁਰੂ, ਸਾਨੂੰ ਨਾਮ ਦਾ ਮੰਗਣਾ ਚਾਹੀਦਾ ਬਾਬਾ ਜੀ ਤੋਂ, ਤੇ ਦੁਨਿਆਵੀ ਕੰਮ ਦੇ ਵਾਹਿਗੁਰੂ ਜੀ ਸਾਰੇ ਆਪੇ ਹੀ ਹੋ ਜਾਣੇ ਨੇ।
ਔਰ ਮੈਂ ਸਮਝਦਾ ਕਿ ਸਰ ਜਿਹੜੀ ਇਹ ਗੱਲ ਕਰੀ ਜਾਂਦੇ ਆ ਨਾ, ਜੇ ਕਿਤੇ ਸਿੱਖਿਆ ਨੀਤੀ ਉਹਦੇ ਵਿੱਚ ਬਹੁਤ ਵੱਡਾ ਸੁਧਾਰ ਕਰਨ ਵਾਲਾ ਆ।
ਤੇ ਵਾਹਿਗੁਰੂ ਜੀ, ਇੰਨਾ ਕੁ ਬੋਲਦੇ ਹਾਂ ਮੈਂ, ਸਮਾਂ ਦਾ ਜਗ ਚ ਕਿਉਂ ਕਦੇ ਮਿਊਟ ਨਹੀਂ ਖੋਲ੍ਹਿਆ, ਨਾ ਹੀ ਕਦੇ ਬੋਲੇ Waheguru ji.
ਇਹ they are state as state, ਅਸੀਂ ਚਲਾਉਂਦੇ ਸਟੇਟ ਚਲਾਉਂਦੇ, ਡਰਾਮਾ ਜ਼ਿਆਦਾ ਹੈ, ਪ੍ਰੈਕਟੀਕਲੀ ਉਨੀ ਗੱਲ ਨਹੀਂ ਹੈ।
ਕੋਈ ਬੋਲਦਿਆਂ ਵੱਧ ਘੱਟ ਬੋਲਿਆ ਕੋਈ, ਤੇ ਸਾਰੀ ਸੰਗਤ ਤੇ ਬਾਬਾ ਜੀ ਤੋਂ ਮਾਫੀ ਮੰਗਦੇ ਹਾਂ ਹੱਥ ਜੋੜ ਕੇ ਜੀ।
ਜਿਹੜੇ ਗਵਰਨਮੈਂਟਾਂ ਦੇ ਅਧਿਕਾਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।